ਬੀਤੇ ਦੇਰ ਸ਼ਾਮ ਰਾਮਤਲਾਈ ਚੌਂਕ ਨਜ਼ਦੀਕ ਵਾਲਮੀਕਿ ਜਥੇਬੰਦੀ ਦੇ ਆਗੂ ਪ੍ਰਦੀਪ ਗੱਬਰ ਦੇ ਉੱਤੇ ਹਮਲੇ ਦੀ ਜਾਣਕਾਰੀ ਸਾਹਮਣੇ ਆਈ। ਜਾਣਕਾਰੀ ਦਿੰਦੇ ਹੋਏ ਭਗਵਾਨ ਵਾਲਮੀਕਿ ਮਜਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਨੇ ਦੱਸਿਆ ਕਿ ਬੀਤੀ ਦੇਰ ਸ਼ਾਮ ਉਹ ਆਪਣੇ ਦਫ਼ਤਰ ਦੇ ਵਿੱਚ ਰੋਜ਼ ਦੀ ਤਰ੍ਹਾਂ ਕੰਮ ਕਰ ਰਿਹਾ ਸੀ ਕਿ ਅਚਾਨਕ ਕੁਝ ਅਣਪਛਾਤੇ ਵਿਅਕਤੀਆਂ ਨੇ ਆ ਕੇ ਹਮਲਾ ਕਰ ਦਿੱਤਾ ਤੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਆਪਣੀ ਜਾਨ ਬਚਾਈ। ਜਾਂਦੇ ਸਮੇਂ ਹਮਲਾਵਰਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਉਹਨਾਂ ਨੇ ਦੱਸਿਆ ਕਿ ਸਾਰੀ ਘਟਨਾ ਦੁਕਾਨ ਉੱਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ, ਜਿਸ ਸੰਬੰਧੀ ਉਹਨਾਂ ਸੰਬੰਧਿਤ ਥਾਣੇ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਆ, ਆਓ ਇੱਕ ਵਾਰ ਸੁਣਦੇ ਹਾਂ।
ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ। ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ, ਭਗਵਾਨ ਵਾਲਮੀਕਿ ਮਜ਼ਹਬੀ ਸਿੱਖ ਧਰਮ ਸਮਾਜ ਤੋਂ ਮੁੱਖ ਸੇਵਾਦਾਰ। ਬੜੀ ਦੁਖੀ ਤੋਂ ਦੱਸਣਾ ਪੈਂਦਾ ਹੈ ਕਿ ਕਰੀਬ 2 ਸਾਲ ਤੋਂ ਮੇਰੇ ਤੇ ਬਹੁਤ ਜ਼ਿਆਦਾ ਮੁਸੀਬਤਾਂ ਆਈਆਂ। ਸਾਡੀ ਮਾਰਕੀਟ ਦੇ ਵਿੱਚ ਇੱਕ ਜਨਰਲ ਪਰਿਵਾਰ ਦਾ ਬੱਚਾ ਆ, ਜਿਹਦੇ ਨਾਲ ਸਾਡਾ ਕੋਈ ਵੀ ਝਗੜਾ ਨਹੀਂ ਆ, ਕੋਈ ਲੈਣ ਦੇਣ, ਪੈਸਾ ਦੇਣਾ, ਕੋਈ ਦੁੱਖ ਤਕਲੀਫ ਕੋਈ ਨਹੀਂ ਆ। ਰਾਤੀ ਪੰਜ ਛੇ ਬੰਦੇ ਦਾਰੂ ਪੀ ਕੇ ਅਸਲਾ ਲੋਡ ਕਰਕੇ ਸਾਡੇ ਤੇ ਹਮਲਾ ਕਰ ਦਿੱਤਾ। ਪਰਮਾਤਮਾ ਦੀ ਕਿਰਪਾ ਹੋ ਗਈ, ਸਾਰੀਆਂ ਸਾਡੀਆਂ ਦੁਕਾਨਾਂ ਬੰਦ ਸੀ, ਅਸੀਂ ਛੁੱਟੀ ਕਰਕੇ ਘਰ ਹੀ ਜਾਣ ਲੱਗੇ ਸੀ। ਉਹਨਾਂ ਨੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਮੇਰੇ ਬੱਚੇ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ। ਲੇਕਿਨ ਦੋਸ਼ੀਆਂ ਨੇ ਮੇਰੇ ਅੰਦਰ ਆਣ ਕੇ ਮੇਰੇ ਤੇ ਬਹੁਤ ਬਦਤਮੀਜ਼ੀ ਕੀਤੀ ਔਰ ਮੇਰੀ ਚੈਨੀ ਵੀ ਤੋੜ ਕੇ ਲੈ ਗਏ, ਕੱਪੜੇ ਵੀ ਪਾੜ ਦਿੱਤੇ। ਅਸੀਂ ਉਸੇ ਹਾਲਤ 'ਚ ਮਾਨਯੋਗ ਐਸਐਚਓ ਬੀ ਡਿਵੀਜ਼ਨ ਮੌਕੇ ਤੇ ਗਏ ਆ, ਉਹਨਾਂ ਸਾਰੀ ਵਾਰਦਾਤ ਦੱਸੀ ਆ ਔਰ ਮਾਨਯੋਗ ਐਸਐਚਓ ਨੇ ਕਿਹਾ, ਮੈਂ ਮੌਕਾ ਦੇਖ ਕੇ ਬਣਦੀ ਕਾਰਵਾਈ ਕਰਾਂਗਾ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਅਮਨ ਪਸੰਦ ਵਿਅਕਤੀ ਹਾਂ, ਹਮੇਸ਼ਾ ਸਮਾਜ ਦੀ ਸੇਵਾ ਵਾਸਤੇ ਉਤਰਦਾ ਹਾਂ। ਜਦੋਂ ਕਿਸੇ ਦੀ ਸੇਵਾ ਕਰੀਏ ਤਾਂ ਘਾਟੇ ਵਾਧੇ ਵੀ ਹੋ ਜਾਂਦੇ ਆ, ਲੇਕਿਨ ਮੇਰਾ ਪਰਸਨਲ ਨਿੱਜੀ ਝਗੜਾ ਉਸ ਬੰਦੇ ਨਾਲ ਕੋਈ ਨਹੀਂ ਸੀ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਹਾਂ ਕਿ ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੇਰਾ ਜਿਹੜਾ ਗੋਲਡ ਗਿਆ ਹੈ, ਮੇਰੀ ਚੈਨੀ ਆਪਣਾ 1.5 ਤੋਲੇ ਚੈਨੀ, ਉਹ ਵੀ ਨਿਕਲ ਗਈ ਆ। ਇੱਕ ਉਹਨਾਂ ਕੋਲ ਪਿਸਟਲ ਹੈਗਾ ਸੀਗਾ, ਬੰਦੇ ਲੋਡ ਸੀਗੇ, ਆਪਣਾ ਸਾਰੇ ਸ਼ਰਾਬ ਨਾਲ ਰੱਜੇ ਪਏ ਸੀ, ਬਹੁਤ ਗਾਲਮੰਦਾ ਕੀਤਾ, ਜਿਹਦੀਆਂ ਰਿਕਾਰਡਿੰਗਾਂ ਮੇਰੇ ਪਾਸ ਮੌਜੂਦ ਹਨ। ਮੈਂ ਪ੍ਰਸ਼ਾਸਨ ਅੱਗੇ ਵਾਰ-ਵਾਰ ਅਪੀਲ ਕਰਦਾ ਕਿ ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਮਜਬੂਰਨ ਸਾਨੂੰ ਸੜਕਾਂ ਤੇ ਉਤਰਨਾ ਪਵੇ।
ਸਾਰੇ ਹੀ ਸ਼ਹਿਰ ਵਾਸੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤੇ ਮੈਂ ਤੁਹਾਨੂੰ ਮੀਡੀਆ, ਸਾਰੇ ਸ਼ਹਿਰ ਵਾਸੀਆਂ ਨੂੰ ਮੀਡੀਆ ਦੇ ਕਰਮੀਆਂ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਰਾਤੀ ਜੋ ਮੰਦਭਾਗੀ ਘਟਨਾ ਜਿਹੜੀ ਗੱਬਰ ਸਾਹਿਬ ਦੇ ਦਫ਼ਤਰ ਤੇ ਹੋਈ ਆ, ਇਹ ਬਹੁਤ ਗਲਤ ਆ। ਇਹ ਸਮਝ ਨਹੀਂ ਆਉਂਦੀ ਵੀ ਕਦੋਂ ਕੁ ਤੱਕ ਇਹ ਜਿਹੜੇ ਜਨਰਲ ਕੈਟਾਗਰੀ ਦੇ ਲੋਕ ਆ ਸਾਡੇ ਜਿਹੜੇ ਆ ਸਮਾਜ ਨੂੰ ਟਾਰਗੇਟ ਕਰਦੇ ਰਹਿਣਗੇ। ਉਸੇ ਹੀ ਮਨਸ਼ਾ ਦੇ ਨਾਲ ਗੱਬਰ ਸਾਹਿਬ ਇੱਕ ਸਮਾਜ ਸੇਵਕ ਹੈ, ਵਧੀਆ ਇਨਸਾਨ ਆ, ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਹਾਜ਼ਰ ਹੁੰਦੇ ਆ। ਤੇ ਇਹਨਾਂ ਤੇ ਜਿਹੜਾ ਵੀ ਹਮਲਾ ਕੀਤਾ, ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਵਾ, ਮੈਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਹਨੂੰ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਇਹਦੀ ਜਾਂਚ ਕਰਕੇ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਲੋਕਾਂ ਦਾ, ਜਿਹੜੇ ਆਮ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਕਾਨੂੰਨ ਦੇ ਵਿੱਚ ਹੋਰ ਵੱਧ ਸਕੇ।
ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਤੇ ਮੈਂ ਸੁਰਿੰਦਰ ਕੁਮਾਰ ਭੱਟੀ ਜੀ। ਔਰ ਕੱਲ੍ਹ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪ੍ਰਦੀਪ ਗੱਬਰ ਜੀ, ਜੋ ਕਿ ਸਮਾਜ ਦੀ ਬੜੀ ਸੇਵਾ ਕਰਦੇ ਔਰ ਸਮਾਜ ਦੇ ਹਰ ਦੁੱਖ ਦੇ ਸੁੱਖ ਦੇ ਨਾਲ ਹਰ ਇੱਕ ਬੰਦੇ ਦੇ ਨਾਲ ਖਲੋਂਦੇ ਆ, ਪਰ ਰਾਤੀ ਜਿਹੜੀ ਆ ਘਟਨਾ ਇਹਨਾਂ ਦੇ ਗੈਰੇਜ ਦੇ ਵਿੱਚ ਜਿਹੜੀ ਅਣਪਛਾਤੇ ਇੱਕ ਲੋਕ ਜਿਹੜੇ ਆਏ ਆ ਔਰ ਇਹਨਾਂ ਨੇ ਦੱਸਿਆ ਵੀ ਆ ਵੀ ਕਿਹੜੇ ਕਿਹੜੇ ਬੰਦੇ ਹੈਗੇ ਆ ਉਹ, ਤੇ ਉਹਨਾਂ ਬੰਦਿਆਂ ਨੇ ਜਿਹੜਾ ਕੱਲ੍ਹ ਰਾਤੀ ਜਿਹੜੀ ਧੱਕੇਸ਼ਾਹੀ ਕੀਤੀ, ਜਿਹੜਾ ਕਿ ਇਹਨਾਂ ਨੇ ਹੱਥੀਂ ਵੀ ਪਏ ਔਰ ਇੱਕ ਤਰ੍ਹਾਂ ਹਥਿਆਰ ਲੈ ਕੇ ਅੰਦਰ ਆਏ ਆ। ਔਰ ਚਲੋ ਇਹਨਾਂ ਨੇ ਕੋਈ ਵੱਧ ਵਧੀਕੀ ਨਹੀਂ ਆਪਣੀ ਕੀਤੀ, ਜੇ ਵਧੀਕੀ ਕਰਦੇ ਤੇ ਮੇਰੇ ਹਿਸਾਬ ਨਾਲ ਉਹ ਹਥਿਆਰ ਵੀ ਆਪਣਾ ਚਲਾ ਸਕਦੇ ਸੀ, ਪਰ ਇਹਨਾਂ ਨੇ ਆਪਣੀ ਜਾਨ ਬਚਾਉਣ ਦੇ ਕਾਰਨ, ਆਪਣੀ ਔਰ ਆਪਣੇ ਬੱਚੇ ਦੀ ਜਾਨ ਬਚਾਉਣ ਕਰਕੇ ਕੋਈ ਵੀ ਉਹਨਾਂ ਦੇ ਨਾਲ ਵਧੀਕੀ ਨਹੀਂ ਕੀਤੀ। ਪਰ ਉਹ ਵਧੀਕੀ ਕਰਕੇ ਇੱਥੇ ਇਹਨਾਂ ਨੂੰ ਧਮਕੀਆਂ ਵੀ ਲਾ ਕੇ ਗਏ ਆ। ਪਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਵੀ ਜਦੋਂ ਇਹਨਾਂ ਨੇ ਪ੍ਰੂਫ ਤੁਹਾਨੂੰ ਰਾਤੀ ਦਿੱਤੇ ਆ ਔਰ ਇਹਨਾਂ ਤੇ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ ਗਈ? ਇਹ ਮੌਕੇ ਤੇ ਪਰਚਾ ਕੱਟਦੇ ਔਰ ਉਹਨੂੰ ਬੰਦੇ ਨੂੰ ਰਾਤ ਹੀ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਪਰ ਪੁਲਿਸ ਦੀ ਨਿਗਹਿਲੀ ਜਿਹੜੀ ਕੀਤੀ ਕਰਨ ਕਾਰਨ ਕਿ ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ। ਤੇ ਅਸੀਂ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਉਹ ਬੰਦੇ ਨੂੰ ਅਰੈਸਟ ਕੀਤਾ ਜਾਵੇ। ਅਗਰ ਨਾ ਕੀਤਾ ਗਿਆ ਤੇ ਅਸੀਂ ਅਣਮਿੱਥੇ ਟਾਈਮ ਤੇ ਜਿਹੜਾ ਕਿ ਅੰਮ੍ਰਿਤਸਰ ਜਿਹੜਾ ਵਾ ਉਹ ਬੰਦ ਕੀਤਾ ਜਾਊਗਾ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਮੈਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜੇ ਕਿ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਮਾਜ ਸੇਵੀ ਪ੍ਰਦੀਪ ਗੱਬਰ ਜੀ ਦੇ ਨਾਲ ਜਿਹੜਾ ਅੱਜ ਸਾਨੂੰ ਪਤਾ ਲੱਗਾ ਹੈ ਕਿ ਉਹਨਾਂ ਦੇ ਆਫਿਸ ਦੇ ਵਿੱਚ ਕੱਲ੍ਹ ਰਾਤ ਇਹਨਾਂ ਦੇ ਹੀ ਮਾਰਕੀਟ ਦੇ ਕੁਝ ਬੰਦਿਆਂ ਨੇ ਇਹਨਾਂ ਤੇ ਹਮਲਾ ਕਰ ਦਿੱਤਾ। ਪਰ ਜਿਸ ਤਰ੍ਹਾਂ ਕਿ ਮੈਂ ਦੱਸਣਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਸੁਪਰੀਮ ਕੋਰਟ, ਹਾਈ ਕੋਰਟ ਦੀਆਂ ਇੰਨੀ ਕੁ ਜਜਮੈਂਟ ਆ, ਪਰ ਤੁਸੀਂ ਉਹ ਪੜ੍ਹਦੇ ਨਹੀਂ ਜੇ, ਕਿਉਂਕਿ ਜਦੋਂ ਵੀ ਕੋਈ ਸੰਗੀਨ ਅਪਰਾਧ ਹੁੰਦਾ ਆ, ਉਹਦੀ ਜਿਹੜੀ ਆ ਫੌਰੀ ਤੌਰ ਤੇ ਜਿਹੜੀ ਉਹ ਉੱਤੇ ਜਿਹੜਾ ਪਰਚਾ ਕਰਨਾ ਬਣਦਾ ਹੈ, ਬਾਅਦ ਵਿੱਚ ਤੁਸੀਂ ਇਨਕੁਆਇਰੀ ਉਹਦੀ ਕਰ ਸਕਦੇ ਜੇ। ਪਰ ਮੰਦਭਾਗੀ ਗੱਲ ਹੈ ਕਿ ਕੱਲ੍ਹ ਅਗਰ ਇਹਨਾਂ ਨੇ ਇਨਸੀਡੈਂਟ ਹੋਇਆ ਇਹਨਾਂ ਦੇ ਨਾਲ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਵੀ ਆ, ਤੇ ਜਿਹੜਾ ਕਾਨੂੰਨ ਦੇ ਮੁਤਾਬਿਕ ਜਿਹੜੀ FIR ਦਰਜ ਕਰਨੀ ਚਾਹੀਦੀ, ਉਹ ਹਾਲੇ ਤੱਕ ਵੀ ਕੀਤੀ ਨਹੀਂ ਗਈ। ਤੇ ਅਸੀਂ ਗੱਬਰ ਜੀ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਗਰ ਅੱਜ ਤੱਕ ਜਿਹੜੀ ਅੱਜ ਦੀ ਡੇਟ ਦੇ ਵਿੱਚ ਅਗਰ ਦੋਸ਼ੀਆਂ ਉੱਤੇ ਪਰਚਾ ਦਰਜ ਨਾ ਹੋਇਆ, ਤੇ ਜਿਸ ਤਰ੍ਹਾਂ ਵੀ ਜਥੇਬੰਦੀਆਂ ਨੂੰ ਕੱਲ੍ਹ ਬੁਲਾ ਕੇ, ਸ਼ਹਿਰ ਦੀਆਂ ਸਮਾਜ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੁਲਾ ਕੇ ਜਿਹੜਾ ਇੱਕ ਡਿਸੀਜਨ ਲੈ ਕੇ ਜਿਹੜਾ ਅੰਮ੍ਰਿਤਸਰ ਦਾ ਚੱਕਾ ਜਾਮ ਕੀਤਾ ਜਾਏਗਾ, ਜਿਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਏਗੀ।
ਇਹਦੇ ਬਾਰੇ ਰਾਤ ਲੇਟ ਨਾਈਟ ਦਰਖਾਸਤ ਮਿਲੀ ਸੀ ਇਹਨਾਂ ਵੱਲੋਂ ਵੀ ਇੱਕ ਗੁਆਂਢੀ ਨਾਲ ਹੈਗਾ ਇਹਨਾਂ ਦਾ, ਵਿੱਕੀ ਨਾਂ ਦਾ ਲੜਕਾ, ਉਹਦੇ ਨਾਲ ਕੋਈ ਤਕਰਾਰਬਾਜ਼ੀ ਹੋਈ ਹੈ। ਸੋ ਅੱਜ ਇਹ ਮੌਕਾ ਵੇਖਣ ਆਏ ਆ, ਇੱਥੇ ਸੀਸੀਟੀਵੀ ਫੁਟੇਜ ਵਗੈਰਾ ਲੈ ਲਈ ਆ, ਉਹ ਸਾਰੀ ਤਹਿਕੀਕਾਤ ਕੀਤੀ ਜਾ ਰਹੀ ਹੈ, ਜੋ ਕਾਰਵਾਈ ਬਣਦੀ ਹੋਈ ਕੀਤੀ ਜਾਊ।